ਪੰਜਾਬ ਦੀ ਹਾਰ ਤੋਂ ਬਾਅਦ ਟੌਪ ਟੂ ਦੀ ਲੜਾਈ ਹੋਰ ਵੀ ਦਿਲਚਸਪ ਹੋ ਚੁੱਕੀ ਹੈ, ਕਿਉਂਕਿ ਚਾਰੇ ਟੀਮਾਂ ਟੌਪ ਟੂ ਵਿੱਚ ਪਹੁੰਚ ਸਕਦੀਆਂ ਹਨ। ਜਾਣੋ ਕਿਵੇਂ? ਆਈਪੀਐਲ ਦੋ ਹਜ਼ਾਰ ਪੱਚੀ ਹੁਣ ਆਪਣੇ ਆਖਰੀ ਪੜਾਅ ਤੇ ਹੈ। ਸਿਰਫ ਚਾਰ ਲੀਗ ਮੈਚ ਬਾਕੀ ਹਨ। ਉਸ ਤੋਂ ਬਾਅਦ ਪਲੇਅ-ਆਫ ਮੈਚ ਖੇਡੇ ਜਾਣਗੇ ਅਤੇ ਫਿਰ ਤਿੰਨ ਜੂਨ ਨੂੰ ਆਈਪੀਐਲ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਖੇਡਿਆ ਜਾਵੇਗਾ। ਪਰ ਅਜੇ ਇਹ ਫੈਸਲਾ ਨਹੀਂ ਹੋਇਆ ਕਿ ਕਿਹੜੀਆਂ ਦੋ ਟੀਮਾਂ ਟੌਪ ਟੂ ਵਿੱਚ ਜਗ੍ਹਾ ਬਣਾ ਸਕਣਗੀਆਂ, ਕਿਉਂਕਿ ਅਜੇ ਵੀ ਚਾਰੇ ਟੀਮਾਂ ਦਾ ਇੱਕ ਇੱਕ ਮੈਚ ਬਾਕੀ ਹੈ। ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਬੈਂਗਲੌਰ, ਪੰਜਾਬ, ਗੁਜਰਾਤ ਅਤੇ ਮੁੰਬਈ ਇੰਡੀਅਨਸ ਦੇ ਟੌਪ ਟੂ ਵਿੱਚ ਪਹੁੰਚਣ ਦੇ ਕੀ ਸਮੀਕਰਨ ਹਨ। ਇਹ ਸਾਰੀਆਂ ਟੀਮਾਂ ਟੌਪ ਟੂ ਵਿੱਚ ਆਪਣੀ ਜਗ੍ਹਾ ਕਿਵੇਂ ਬਣਾ ਸਕਦੀਆਂ ਹਨ। ਇਸ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਗੁਜਰਾਤ ਟਾਈਟਨਸ। ਡਬਲ ਹੈਂਡਰ ਦਾ ਪਹਿਲਾ ਮੈਚ ਅੱਜ ਗੁਜਰਾਤ ਅਤੇ ਚੇਨਈ ਵਿਚਾਲੇ ਹੈ। ਜੇਕਰ ਸ਼ੁਭਮਨ ਗਿੱਲ ਦੀ ਕਪਤਾਨੀ ਵਾਲੀ ਗੁਜਰਾਤ ਅੱਜ ਮੈਚ ਜਿੱਤ ਜਾਂਦੀ ਆ, ਤਾਂ ਇਹ ਟੌਪ ਟੂ ਦਾ ਸਥਾਨ ਪੱਕਾ ਕਰ ਲਵੇਗੀ, ਪਰ ਜੇਕਰ ਹਾਰ ਜਾਂਦੀ ਆ ਤਾਂ ਇਸ ਨੂੰ ਦੂਜੀਆਂ ਟੀਮਾਂ ਦੇ ਨਤੀਜਿਆਂ ਤੇ ਨਿਰਭਰ ਰਹਿਣਾ ਪਵੇਗਾ। ਫਿਰ ਗੁਜਰਾਤ ਲਈ ਲਖਨਊ ਦਾ ਬੈਂਗਲੁਰੂ ਨੂੰ ਹਰਾਉਣਾ ਜ਼ਰੂਰੀ ਹੋਵੇਗਾ। ਇਸ ਵੇਲੇ ਗੁਜਰਾਤ ਦੇ ਅਠਾਰਾਂ ਅੰਕ ਹਨ। ਪੰਜਾਬ ਦੀ ਟੀਮ ਹਾਰ ਤੋਂ ਬਾਅਦ ਵੀ ਦੂਜੇ ਨੰਬਰ ਤੇ ਬਰਕਰਾਰ ਹੈ। ਸ਼੍ਰੇਯਸ ਅਈਅਰ ਦੀ ਕਪਤਾਨੀ ਵਾਲੀ ਪੰਜਾਬ ਕਿੰਗਸ ਦੇ ਇਸ ਸਮੇਂ ਸਤਾਰਾਂ ਅੰਕ ਹਨ। ਟੌਪ ਟੂ ਵਿੱਚ ਜਗ੍ਹਾ ਬਣਾਉਣ ਲਈ ਉਹਨਾਂ ਨੂੰ ਮੁੰਬਈ ਇੰਡੀਅਨਸ ਨੂੰ ਹਰਾਉਣਾ ਪਵੇਗਾ, ਜਿਸ ਨਾਲ ਉਹਨਾਂ ਦੇ ਉੱਨੀ ਅੰਕ ਹੋ ਜਾਣਗੇ। ਜੇਕਰ ਆਰਸੀਬੀ ਆਪਣਾ ਆਖਰੀ ਮੈਚ ਹਾਰ ਜਾਂਦੀ ਹੈ ਜਾਂ ਫਿਰ ਗੁਜਰਾਤ ਆਪਣਾ ਆਖਰੀ ਮੈਚ ਜਿੱਤ ਵੀ ਜਾਂਦੀ ਹੈ, ਤਾਂ ਵੀ ਪੰਜਾਬ ਟੌਪ ਟੂ ਵਿੱਚ ਪਹੁੰਚ ਜਾਵੇਗੀ। ਤੀਸਰੇ ਨੰਬਰ ਤੇ ਬੰਗਲੌਰ ਦੀ ਟੀਮ ਆਉਂਦੀ ਹੈ। ਆਰਸੀਬੀ ਦੇ ਤੇਰਾਂ ਮੈਚਾਂ ਵਿੱਚ ਸਤਾਰਾਂ ਅੰਕ ਹਨ। ਸਭ ਤੋਂ ਪਹਿਲਾਂ ਉਸ ਨੂੰ ਆਪਣਾ ਆਖਰੀ ਮੈਚ ਜਿੱਤਣਾ ਪਵੇਗਾ। ਜੇਕਰ ਗੁਜਰਾਤ ਆਪਣਾ ਆਖਰੀ ਮੈਚ ਹਾਰ ਜਾਂਦੀ ਹੈ ਤਾਂ ਆਰਸੀਬੀ ਸਿਰਫ ਜਿੱਤ ਕੇ ਹੀ ਟੌਪ ਟੂ ਵਿੱਚ ਆਪਣਾ ਸਥਾਨ ਪੱਕਾ ਕਰ ਲਵੇਗੀ, ਪਰ ਜੇਕਰ ਗੁਜਰਾਤ ਜਿੱਤ ਗਿਆ ਤਾਂ ਆਰਸੀਬੀ ਚਾਹੇਗੀ ਕਿ ਮੁੰਬਈ ਪੰਜਾਬ ਨੂੰ ਹਰਾ ਦੇਵੇ, ਜਾਂ ਜੇਕਰ ਪੰਜਾਬ ਜਿੱਤ ਵੀ ਜਾਂਦਾ ਹੈ ਤਾਂ ਇਹ ਵੱਡੇ ਫਰਕ ਨਾਲ ਨਾ ਜਿੱਤੇ। ਫਿਰ ਨੈਟ ਰਨ ਰੇਟ ਮਹੱਤਵਪੂਰਨ ਹੋਵੇਗਾ। ਚੌਥੇ ਨੰਬਰ ਤੇ ਆਉਂਦੀ ਹੈ ਜੀ ਮੁੰਬਈ ਇੰਡੀਅਨਸ। ਹਾਰਦਿਕ ਪਾਂਡਿਆ ਦੀ ਕਪਤਾਨੀ ਵਾਲੀ ਮੁੰਬਈ ਦੇ ਇਸ ਸਮੇਂ ਸੋਲਾਂ ਅੰਕ ਹਨ, ਪਰ ਇਸ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਦਾ ਨੈਟ ਰਨ ਰੇਟ ਗੁਜਰਾਤ ਨਾਲੋਂ ਵੀ ਵਧੀਆ ਹੈ, ਜੋ ਪਹਿਲੇ ਸਥਾਨ ਤੇ ਹੈ। ਟੌਪ ਟੂ ਦੇ ਵਿੱਚ ਜਗ੍ਹਾ ਬਣਾਉਣ ਲਈ ਮੁੰਬਈ ਨੂੰ ਆਪਣੇ ਆਖਰੀ ਮੈਚ ਵਿੱਚ ਪੰਜਾਬ ਕਿੰਗਸ ਨੂੰ ਹਰਾਉਣਾ ਪਵੇਗਾ। ਜੇਕਰ ਗੁਜਰਾਤ ਆਪਣਾ ਆਖਰੀ ਮੈਚ ਹਾਰ ਜਾਂਦਾ ਤਾਂ ਮੁੰਬਈ ਸਿਰਫ ਜਿੱਤ ਕੇ ਹੀ ਚੋਟੀ ਦੇ ਟੂ ਵਿੱਚ ਆਪਣਾ ਸਥਾਨ ਪੱਕਾ ਕਰ ਲਵੇਗੀ।
ਪਰ ਜੇਕਰ ਗੁਜਰਾਤ ਨੇ ਆਪਣਾ ਆਖਰੀ ਮੈਚ ਜਿੱਤ ਲਿਆ, ਤਾਂ ਮੁੰਬਈ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ R C B ਆਪਣਾ ਆਖਰੀ ਮੈਚ ਹਾਰ ਜਾਵੇ। ਤੁਹਾਨੂੰ ਕੀ ਲੱਗਦਾ ਹੈ ਕਿ ਦੋ ਹਜ਼ਾਰ ਪੱਚੀ ਦਾ I P L final ਕੌਣ ਜਿੱਤੇਗਾ? ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।